ਇਹ ਕਹਿੰਦੇ ਕਿਹਦੇ ਨਾਲ ਮੀਟਿੰਗ? ਅਸੀਂ ਕਿਹਾ ਮੀਟਿੰਗ ਮੂਟਿੰਗ ਤੁਸੀਂ ਜਿਹਦੇ ਨਾਲ ਦਵਾਉਣੀ ਹੈ ਕੋਈ, ਤੁਸੀਂ ਦੇਖੋ ਅਸੀਂ ਮੀਟਿੰਗ ਕਿਵੇਂ ਦੇਣੀ ਹੈ ਕੀ ਨਹੀਂ, ਅਸੀਂ ਸੁਣ ਲਾਂਗੇ ਤੁਹਾਡੀ ਗੱਲ। ਅਸੀਂ ਇੱਥੇ ਸਥਾਪਿਤ ਕਰਨ ਆਇਆ ਕਿ ਪੰਜਾਬ ਦੇ ਵਿੱਚ ਜੇ ਮੁਲਾਜ਼ਮ ਲੰਮੇ ਘੋਲਾਂ ਦੇ ਵਾਸਤੇ ਆਪਦੇ ਆਪ ਨੂੰ ਤਿਆਰ ਨਹੀਂ ਕਰਨਗੇ ਤੇ ਉਹਦੀਆਂ ਸਾਡੀਆਂ ਐਗਜ਼ਾਮਪਲਾਂ ਨੇ ਸਾਡੇ ਕੋਲੇ। ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਜੇ ਇੱਕ ਇੱਕ ਦਿਨਾਂ ਦੀਆਂ ਰੈਲੀਆਂ ਕਰਕੇ ਘਰਾਂ 'ਚ ਗਿਆ ਹੁੰਦਾ ਤਾਂ ਮੋਦੀ ਨੂੰ ਝੁਕਾਇਆ ਨਹੀਂ ਸੀ ਜਾ ਸਕਦਾ। ਜੇ ਮਜ਼ਦੂਰ ਜਿਹੜੇ ਆਪਦੀਆਂ ਮੰਗਾਂ ਨੂੰ, ਦਿਹਾੜੀ ਵਧਾਉਣ ਦੀ ਮੰਗ ਨੂੰ ਲੈ ਕੇ, ਜ਼ਮੀਨਾਂ ਦੀ ਵੰਡ ਨੂੰ ਲੈ ਕੇ ਲੜਾਈ ਕਰ ਰਹੇ ਨੇ, ਜੇ ਇੱਕ ਇੱਕ ਦਿਨਾਂ ਦੀਆਂ ਰੈਲੀਆਂ ਕਰਕੇ ਉਹ ਜਾ ਰਹੇ ਹੋਣ, ਇਸੇ ਸੰਗਰੂਰ ਦੇ ਵਿੱਚ ਪੰਚਾਇਤੀ ਜ਼ਮੀਨਾਂ ਚੋਂ ਤੀਜੇ ਹਿੱਸੇ ਦੀ ਜ਼ਮੀਨ ਲੈਣ ਦਾ ਕਾਨੂੰਨੀ ਲੜਾਈ ਦਾ ਲੜਾਈ ਚੱਲ ਰਹੀ ਹੈ। ਉਹ ਦਿਨ ਰਾਤ ਦੇ ਮੋਰਚੇ ਚੱਲ ਰਹੇ ਨੇ, ਜਾਗੋਆਂ ਚੱਲ ਰਹੀਆਂ ਨੇ, ਤਾਂ ਅੱਜ ਸੰਗਰੂਰ ਦੇ ਵਿੱਚ ਉਹ ਆਪਦਾ ਹੱਕ ਲੈਣ ਲਈ ਕਾਮਯਾਬ ਹੋਏ ਨੇ। ਨਹੀਂ ਚੌਧਰੀਆਂ ਦੀਆਂ ਧੜਾਂ ਉਹਨਾਂ ਨੂੰ ਪਿੰਡਾਂ ਚੋਂ ਕੁੱਟ-ਕੁੱਟ ਕੇ ਕੱਢ ਰਹੀਆਂ ਨੇ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸ ਕਰਕੇ ਸਾਥੀਓ ਕਿ ਜੇ ਜੋ ਸਾਡੇ ਆਲੇ ਦੁਆਲੇ ਚੀਜ਼ਾਂ ਵਾਪਰ ਰਹੀਆਂ ਹੋਣ, ਜਿਹਦੇ ਚੋਂ ਨਤੀਜੇ ਨਿਕਲ ਰਹੇ ਹੋਣ, ਜੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਵੀ ਉਹਨਾਂ ਤੋਂ ਸਿੱਖੀਏ ਨਾ ਤੇ ਸਿਰਫ ਰੈਲੀ ਦਾ ਮੰਤਵ ਅਸੀਂ ਇੱਕ ਮੀਟਿੰਗ ਬਣਾ ਕੇ ਰੱਖ ਲਵਾਂਗੇ, ਤਾਂ ਅਸੀਂ ਹੋਰ ਕਿਸੇ ਨੂੰ ਨਹੀਂ, ਆਪਦੇ ਆਪ ਨੂੰ ਬਹੁਤ ਵੱਡੇ ਭੁਲੇਖੇ 'ਚ ਅਸੀਂ ਰੱਖ ਰਹੇ ਹਾਂ। ਜਦੋਂ ਅਸੀਂ ਗੱਲ ਲਿਆਉਂਦੇ ਮੋਰਚੇ ਦੀ, ਦੋ ਗੱਲਾਂ ਸਾਡੇ ਸਾਹਮਣੇ ਆ ਜਾਂਦੀਆਂ। ਅਠਾਰਾਂ ਵਾਲੇ ਮੋਰਚੇ 'ਚੋਂ ਕੀ ਨਿਕਲਿਆ? ਮੋਰਚੇ ਮੋਰਚਿਆਂ 'ਚ ਲੋਕ ਆਉਂਦੇ ਨਹੀਂ, ਥੱਕ ਜਾਂਦੇ ਨੇ, ਇਹ ਫੇਰ ਨਹੀਂ ਆਉਂਦੇ। ਸਾਥੀਓ, ਜਦੋਂ ਜਿਸ ਮੋਰਚੇ ਦੇ ਪ੍ਰਤੀ ਲੋਕ ਇਹ ਮਿੱਥ ਲੈਣ ਕਿ ਲੜਾਈ ਸਾਡੀ, ਇਹ ਮੋਰਚਾ ਸਾਡਾ, ਅਸੀਂ ਇਹ 'ਚ ਸ਼ਾਮਲ ਹੋਵਾਂਗੇ, ਤੁਸੀਂ ਉਹ ਆਪ ਤਾਂ ਛੱਡੋ, ਆਪਣੇ ਪਰਿਵਾਰਾਂ ਸਮੇਤ ਵੀ ਉਹ ਸ਼ਾਮਲ ਹੁੰਦੇ ਨੇ। ਦੂਜਾ, ਇਹ ਵਹਿਮ ਦਾ ਵਹਿਮ ਕੱਢ ਦਿਓ ਕਿ ਜਿਹੜੇ ਹਜੇ ਤੱਕ ਵੀ ਕਹੀ ਜਾਂਦੇ ਨੇ ਕਿ ਦੋ ਛਪੰਜਾ ਦਿਨਾਂ ਦਾ ਪਟਿਆਲੇ 'ਚ ਮੋਰਚਾ ਨਿਕਲਿਆ, ਉਹਦੀਆਂ ਮਿਸਾਲੀ ਪ੍ਰਾਪਤਾਂ ਜਿਹੜੀਆਂ ਜਿੰਨੀਆਂ ਵੀ ਅਧਿਆਪਕ ਲਹਿਰ ਨੇ ਮਿਸਾਲੀ ਪ੍ਰਾਪਤੀਆਂ ਕੀਤੀਆਂ ਨੇ, ਤੁਸੀਂ ਦੋ ਹਜ਼ਾਰ ਅਠਾਰਾਂ ਦੇ ਘੋਲ ਦੇ ਬਰਾਬਰ ਤੁਸੀਂ ਕਰ ਦੱਸ ਕੇ ਦਿਖਾਓ ਉਦੋਂ ਪਹਿਲਾਂ ਹੋਈ ਕਿ ਨਹੀਂ ਹੋਈ। ਉਸ ਨੇ ਜਿਸ ਤਰੀਕਾ ਦਾ, ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸੇ ਮੋਰਚੇ ਨੇ ਕੋਈ ਸਿਰ ਜੋੜਨ ਵਾਲੇ ਲੋਕ, ਬੈਠਣ ਵਾਲੇ, ਕੋਈ ਵਿਚਾਰ ਕਰਨ ਵਾਲੇ ਪੈਦਾ ਕੀਤੇ ਜਾਂ ਨਹੀਂ ਕੀਤੇ, ਅੱਜ ਪੰਜਾਬ ਦੇ ਵਿੱਚ ਅਧਿਆਪਕ ਲਹਿਰ 'ਚ ਜਿੰਨੇ ਕੋਈ ਸਾਥੀ ਕੰਮ ਕਰ ਰਹੇ ਨੇ, ਸਿਰਦ ਕਰ ਰਹੇ ਨੇ, ਉਹ ਸਾਰੇ ਦੇ ਸਾਰੇ ਉਸ ਮੋਰਚੇ ਦੀ ਦੇਣ ਨੇ। ਇਸ ਕਰਕੇ ਉਹ ਜਿਹੜੀਆਂ ਅਧਿਆਪਕਾਂ ਦੇ ਉੱਤੇ ਵੱਡਾ ਕੱਟ ਲੱਗਿਆ ਸੀ ਤਨਖਾਹਾਂ ਦਾ, ਉਸ ਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਅਸੀਂ ਉਸ ਨੂੰ ਅੰਸ਼ਿਕ ਪ੍ਰਾਪਤੀ ਕਿਹਾ, ਪਰ ਉਹ ਅੰਸ਼ਿਕ ਪ੍ਰਾਪਤੀਆਂ ਵੱਡੀਆਂ ਪ੍ਰਾਪਤੀਆਂ ਦੇ ਵਿੱਚ ਕਿਵੇਂ ਬਦਲਾਈ ਜਾ ਸਕਦੀ ਹੈ, ਇਹਦੀ ਐਗਜ਼ਾਮਪਲ ਉਸ ਇੱਕ ਮੋਰਚੇ ਨੇ ਸੈੱਟ ਕੀਤੀ ਹੈ। ਇਸ ਕਰਕੇ ਇਸ ਤਿੰਨ ਦਿਨਾਂ ਮੋਰਚੇ ਦੇ ਉਹਦੀਆਂ ਪ੍ਰਾਪਤੀਆਂ ਦੀ ਜਦੋਂ ਅਸੀਂ ਗੱਲ ਕਰਾਂਗੇ, ਅਸੀਂ ਇਸ ਗੱਲ ਨੂੰ ਤੋਂ ਗੱਲ ਨਹੀਂ ਸ਼ੁਰੂ ਕਰਨੀ ਕਿ ਮੀਟਿੰਗ ਕਿਹਦੇ ਨਾਲ ਮਿਲੀ ਸੀ। ਸਾਡੀ ਪ੍ਰਾਪਤੀ ਇਹ ਹੈ ਕਿ ਕਿਹੜੇ ਸਾਥੀਆਂ ਨੇ ਸਾਡੇ ਸਾਰੇ ਪ੍ਰਬੰਧਾਂ ਦੇ ਵਿੱਚ ਆਪਦਾ ਘਰ ਛੱਡ ਕੇ ਲਗਾਤਾਰ ਉਹਦੇ ਵਿੱਚ ਜ਼ਿੰਮੇਵਾਰੀ ਨਿਭਾਈ। ਕਿਹਨੇ ਦੇਖਿਆ ਕਿ ਬਿਜਲੀ ਦਾ ਪ੍ਰਬੰਧ ਕਿਵੇਂ ਕੀਤਾ ਜਾ ਸਕਦਾ। ਸਾਡੇ ਕੋਲੇ ਕੋਈ ਮਨਜ਼ੂਰੀ ਨਹੀਂ, ਬਿਜਲੀ ਫੇਰ ਚੱਲੀ, ਇੱਕ ਨਹੀਂ ਪੱਖਾ ਬੰਦ ਹੋਇਆ।
ਇਹਦੇ 'ਚ ਇਹ ਦੇਖੀਏ ਕਿ ਲੰਗਰਾਂ ਦੇ ਵਿੱਚ, ਪ੍ਰਬੰਧ ਦੇ ਵਿੱਚ ਆਪਣੇ ਆਪ ਕਿਵੇਂ ਲੋਕਾਂ ਨੇ, ਅੱਜ ਤੁਸੀਂ ਉਹਦਾ ਇੱਕ ਤੁਸੀਂ ਇੱਥੇ ਵੀ ਦੇਖ ਕੇ ਆਏ ਹੋ ਰੈਲੀ 'ਚ, ਇਹ ਐਗਜ਼ਾਮਪਲ ਸੈੱਟ ਹੋਈ ਹੈ ਕਿ ਇੱਕ ਕਾਹਲੀ ਹੁੰਦੀ ਹੈ ਕਿ ਚਲੋ ਮਾਰਚ ਕਰੋ, ਅਸੀਂ ਇੰਨਾ ਕੁ ਕੰਮ ਨਿਬੇੜ ਕੇ ਆਉਣਾ ਤੇ ਆਪਦੇ ਘਰਾਂ ਨੂੰ ਜਾਣਾ ਹੈ। ਇਸ ਕਰਕੇ ਸਾਥੀਓ, ਪੁਰਾਣੀ ਪੈਨਸ਼ਨ ਨੂੰ ਲਾਗੂ ਕਰਾਉਣ ਦੀ ਲੜਾਈ ਨੂੰ ਜੇ ਅਸੀਂ ਇੱਕ ਦਿਨਾਂ ਦੀ ਲੜਾਈ ਨਾਲ ਲੈ ਕੇ ਅਸੀਂ ਚੱਲਾਂਗੇ ਤਾਂ ਅਸੀਂ ਖਤਾ ਖਾ ਲਾਂਗੇ। ਦੂਜਾ ਕਿ ਇਸ ਤੋਂ ਇਸ ਮੋਰਚੇ ਨੂੰ ਅਸੀਂ ਸਾਂਝਾ ਵੀ ਲਾਉਣ ਲਈ ਤਿਆਰ ਸੀ। ਅੱਗੇ ਵੀ ਮੋਰਚੇ ਜਿਹੜੇ ਲੱਗਣਗੇ, ਅਸੀਂ ਉਹਨੂੰ ਸਾਂਝਾ ਲਾਉਣ ਲਈ ਤਿਆਰ ਆ। ਸਾਥੀ ਮੇਰੀ ਇੱਕ ਤਰ੍ਹਾਂ ਦੇ ਨਾਲ ਉਹਦੇ ਵਿੱਚ ਕਹਿ ਕੇ ਗੱਲ ਵੀ ਗਏ ਨੇ ਕਿ ਅਤਿੰਦਰ ਹੋਰਾਂ ਨੇ ਹਾਮੀ ਭਰੀ ਹੈ। ਸਾਥੀਓ, ਅਸੀਂ ਤਾਂ ਪਿਛਲੇ ਤਿੰਨ ਸਾਲਾਂ ਤੋਂ ਕਹਿ ਰਹੇ ਹਾਂ ਕਿ ਪੰਜਾਬ 'ਚ ਜਿਹਦੇ ਕੋਲੇ ਜਿੰਨੀ ਸਮਰੱਥ ਹੈ, ਜਿਹੜੇ ਵਿਭਾਗ 'ਚ ਜਿੰਨੇ ਤੁਸੀਂ ਇਕੱਠ ਕਰ ਸਕਦੇ ਹੋ ਕੱਢ ਕੇ ਲਿਆਓ। ਜਿਹਦੇ ਕੋਲੇ ਵੱਧ ਤਾਕਤ ਆ ਉਹ ਵੱਧ ਲੈ ਆਵੇ, ਜਿਹਦੇ ਕੋਲੇ ਜਿੰਨੀ ਤਾਕਤ ਆ ਉਹ ਕੱਢ ਕੇ ਲੈ ਕੇ ਆਓ। ਆਓ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਬਣਾਈਏ, ਇਸ ਦਾ ਮਾਹੌਲ ਬਣਾਈਏ।
ਜਿੰਦਾਬਾਦ।